ਨੂੰ ਅੱਜ ਦੇ ਸੁਪਰ ਫਾਈਨਲ ਦਾ। ਵਾਹ ਓ ਵਾਹ ਵੇ, ਇਹ ਦਾਲ ਵਾਲਾ ਸਾਡਾ ਵੀਰ। ਹਰਿਦੁਆਰ, ਹਰਿਦੁਆਰ ਦਾਲ ਵਾਲਾ ਵੀਰ ਕਾਲਿਆ, ਇਹ ਤੇਰਾ ਮਾਨ ਸਨਮਾਨ ਤੇ ਰੁਪਿੰਦਰ ਜਲਾਲ ਦਾ ਮਾਨ ਸਨਮਾਨ ਹਰਿਦੁਆਰ। ਇਹ ਦਾਲ ਵਾਲਾ ਕਹਿੰਦਾ ਵੀ ਮੇਰਾ ਘਰ ਜਿਹੜਾ ਇਹਨਾਂ ਗਰਾਊਂਡਾਂ ਤੋਂ ਚੱਲਦਾ ਹੈ ਤੇ ਰੁਪਿੰਦਰ ਜਲਾਲ ਦਾ ਤੇ ਬਾਗੜੀਆਂ ਦੇ ਕਾਲੇ ਦਾ ਮਾਨ ਸਨਮਾਨ ਇਹ ਦਾਲ ਵੇਚਣ ਵਾਲੇ ਵੀਰ ਵੱਲੋਂ ਕੀਤਾ ਜਾ ਰਿਹਾ ਹੈ। ਲੋੜਵੰਦ ਜਿਹੜੇ ਇਨਸਾਨ ਹੁੰਦੇ ਗਰਾਊਂਡਾਂ ਦੇ ਵਿੱਚ, ਰੁਪਿੰਦਰ ਬਾਈ ਇਹ ਉਹਨਾਂ ਦੇ ਵੀ ਮਾਨ ਸਨਮਾਨ ਦੇ ਵਿੱਚ ਹਿੱਸਾ ਪਾਉਂਦਾ ਹੈ। ਹਰਿਦੁਆਰ ਦੇ ਲਈ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰ ਦੇ ਨਾਲ। ਇਹ ਸਾਡਾ ਵੀਰ ਹੈ, ਇਹਨਾਂ ਗਰਾਊਂਡਾਂ ਦੀ ਸ਼ਾਨ ਹੈ। ਸੋ ਹਰਿਦੁਆਰ ਸਾਡਾ ਵੀਰ, ਜਿਹਦੇ ਵੱਲੋਂ ਅੱਜ ਰੁਪਿੰਦਰ ਜਲਾਲ ਤੇ ਬਾਗੜੀਆਂ ਦੇ ਕਾਲੇ ਦਾ ਸਨਮਾਨ ਕੀਤਾ ਗਿਆ।
ਹਰਿਦੁਆਰ, ਤੇਰਾ ਧੰਨਵਾਦ ਹੈ। ਕੰਮ ਛੋਟਾ ਵੱਡਾ ਨਹੀਂ, ਬੰਦੇ ਦੀ ਸੋਚ ਹੈ ਵੱਡੀ ਛੋਟੀ। ਦਿਲ ਜਿੱਤ ਲਿਆ ਤੂੰ, ਸਵਾਦ ਲਿਆ ਤਾ। ਤੇਰਾ ਬਹੁਤ ਬਹੁਤ ਧੰਨਵਾਦ। ਤੂੰ ਆਪਣੀ ਜ਼ਿੰਦਗੀ ਦੀ ਕਮਾਈ ਦੇ ਵਿੱਚੋਂ ਇਹਨਾਂ ਦੇ ਪੈਸੇ ਲਾਏ, ਸਾਡਾ ਸਨਮਾਨ ਕੀਤਾ, ਸਿਰ ਮੱਥੇ ਹੈ ਤੇਰਾ ਸਨਮਾਨ ਦਿੱਤਾ ਹੋਇਆ, ਤਹਿ ਦਿਲ ਤੋਂ ਧੰਨਵਾਦ। ਮੇਰੇ ਸਾਰੇ ਦਰਸ਼ਕ ਵੀ ਥੋੜਾ ਧਿਆਨ ਦਿਓ। ਆ ਮੇਰੇ ਨਾਲ ਧਾਲੀਵਾਲ ਬੇਟ ਤੋਂ ਮੁੰਡਾ ਹੈ, 23 ਸਾਲ ਦੀ ਉਮਰ ਹੈ, 65 ਕਿਲੋ 70 ਕਿਲੋ ਦਾ ਖਿਡਾਰੀ ਹੈ। ਇਹ ਪਿਛਲੇ ਸਾਲ ਤੋਂ ਮੇਰੇ ਕੰਟੈਕਟ ਦੇ ਵਿੱਚ ਹੈ ਵਿਚਾਰਾ, ਇੱਧਰ ਮੇਰੇ ਤੋਂ ਆਇਆ ਨਹੀਂ ਹੋਇਆ ਤੇ ਇਹਦਾ ਗੇੜਾ ਵਗੈਰਾ ਨਹੀਂ ਲੱਗਿਆ ਤੇ ਇਹ ਪਿਛਲੇ ਸਾਲ ਦਾ ਹੀ ਲਿਗਾਮੈਂਟ ਦਾ ਆਪਰੇਸ਼ਨ ਤੋਂ ਮੇਰੇ ਵੀਰੋ ਬੈਠਾ ਹੈ। ਦੋਨੇ ਗੋਡਿਆਂ ਦੇ ਲਿਗਾਮੈਂਟ ਹੈ, ਦੋਨੋਂ ਗੋਡਿਆਂ ਦੇ ਲਿਗਾਮੈਂਟ ACL ਹੈ। ਸਾਰੇ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਵਾਲੇ ਬੈਠੇ ਆ, ਸੱਚੇ ਪਾਤਸ਼ਾਹ ਦੀ ਬੜੀ ਮਿਹਰ ਹੈ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਹ ਮੁੰਡੇ ਦੀ ਆਪਾਂ ਬਾਂਹ ਫੜੀਏ। ਨਾਲ ਮੁੰਡਾ ਆਇਆ ਸੀਗਾ ਨਾ ਭਾਜੀ, ਉਹਦਾ ਮੋਟਰਸਾਈਕਲ ਚੱਕਿਆ ਗਿਆ ਹੈ ਔਰ ਆਪਾਂ ਇਲਾਜ ਦੇ ਲਈ ਇਸ ਭਰਾ ਦੇ ਸਾਰਿਆਂ ਨੇ ਅੱਗੇ ਆਉਣਾ ਹੈ। ਗੂਗਲ ਪੇ ਨੰਬਰ ਹੈਗਾ? ਗੂਗਲ ਪੇ ਨੰਬਰ ਦੇ ਦਿਓ। ਹੈਂ? 9501493822, 9501493822 ਗੂਗਲ ਪੇ ਨੰਬਰ ਹੈ। ਚਾਚੇ ਨੇ ਸ਼ੁਰੂਆਤ ਕਰ ਦਿੱਤੀ ਹੈ ਤੇ ਬਾਈ ਝੰਡੇ ਵਾਲੇ ਤੋਂ ਆਏ ਸੀਗੇ, ਉਹ 10,000 ਰੁਪਇਆ ਇਸ ਵੀਰ ਦੇ ਲਈ ਦੇ ਗਏ ਨੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਕੋਈ ਫਰਕ ਨਹੀਂ ਪੈਣਾ। ਆ ਬਾਈ ਹੁਣੀ ਵੀ ਆ ਗਏ ਨੇ ਇੱਧਰ, 5000 ਰੁਪਇਆ ਲੈ ਕੇ ਆਏ ਆ। ਕਿਆ ਬਾਤ ਸਾਹਿਬ ਗਗਨ, ਗੇੜਾ ਲਾ ਲੈ ਹੁਣ ਇਧਰਲੇ ਪਾਸੇ ਤੇ ਤੇਰਾ ਸਾਰੇ ਮਾਣ ਕਰਨਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ 5-500 ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ, ਸਾਰੇ ਸਰਮਾਏਦਾਰ ਬੈਠੇ ਆ। ਕਪੂਰਥਲਾ ਜ਼ਿਲ੍ਹਾ ਹੈ, ਆਹ ਇਲਾਕੇ 'ਚ ਸੁੱਖ ਨਾਲ ਪੈਸਾ ਵੀ ਬਹੁਤ ਹੈ। ਬਿੰਦੂ ਜੀ, ਕਿੰਨੇ ਕਰੀਏ ਤੁਹਾਡੇ ਵੱਲੋਂ ਦੱਸਿਓ? 2000 ਕਰਦੇ ਆ? 2000 ਪਿੰਦੂ ਬਜਾਜ ਸਾਡਾ ਭਰਾ, ਉਹਨਾਂ ਵੱਲੋਂ ਮੇਰੇ ਵੀਰੋ। 5000 ਰੁਪਇਆ ਰਮਨ ਮਹਿਕੀ ਜੀ ਸਾਡੇ ਭਰਾ ਨੇ, ਉਹਨਾਂ ਵੱਲੋਂ।
ਕਮਲਜੀਤ ਸਿੰਘ ਜੀ ਘੱਗ ਸਾਹਿਬ, ਉਹਨਾਂ ਵੱਲੋਂ 1000। ਨੰਗਲ ਲਵਾਣਾ USA ਵਾਲੇ $100 ਦੇ ਗਏ ਐ ਜੱਜ ਜੀ, ਬਹੁਤ ਬਹੁਤ ਧੰਨ। ਸਾਰੇ ਤੇ ਇਹਦੇ ਵਿੱਚ ਹੀ ਪਾਈ ਚੱਲਿਓ ਮੇਰਾ ਭਰਾ ਬਣ ਕੇ। 2000 ਉਧਰੋਂ ਪਿੰਦੂ ਉਹਨਾਂ ਵੱਲੋਂ ਆ ਗਿਆ ਹੈ। ਸੋ ਸਾਰਿਆਂ ਨੂੰ ਬੇਨਤੀ ਆ ਵੀ ਵੱਧ ਚੜ ਕੇ ਮਾਣ ਕਰਿਓ, ਕੋਈ ਫਰਕ ਨਹੀਂ ਪੈਣਾ 500, 700, 1000, 2000 ਦੇ ਨਾਲ। ਯਾਰ ਸਾਰੇ ਬਾਈ, ਸਾਰੇ ਜਿਹੜੇ ਸ਼ੁਕਰਾਨਾ ਕਰਦੇ ਨਾ ਸਵੇਰੇ ਉੱਠ ਕੇ ਵੀ ਸੱਚੇ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰ ਆ ਵੀ ਜ਼ਿੰਦਗੀ ਵਧੀਆ ਚੱਲਦੀ ਹੈ। ਤੇ ਜਿਹੜੇ ਕਈ ਮੇਰੇ ਭਰਾ ਨੇ, ਮੇਰਾ ਚਾਚੇ ਦਾ ਮੁੰਡਾ ਹੀ ਬਾਹਰ ਆ, ਸਾਡਾ ਤਾਂ ਫਲਾਨਾ ਬਾਹਰ ਆ, ਸਾਡਾ ਸਾਰਾ ਟੱਬਰ ਹੀ ਬਾਹਰ ਹੈ, ਉਹਨਾਂ ਨੂੰ ਵੀ ਬੇਨਤੀ ਕਰਦਾ ਯਾਰ ਵੀ ਕੋਈ 500, 700, 1000 ਆ ਭਰਾ ਲਈ ਆਪਾਂ ਜ਼ਰੂਰ ਕੱਢ ਦਿਓ। ਲਾਡੀ ਸੁੰਨਾ ਜੀ ਕਾਲੇ ਤੋਂ 5000 ਰੁਪਈਆ ਇਹ ਵੀਰ ਦੇ ਲਈ। ਸਾਰੇ ਮੇਰੇ ਭਰਾ ਆ ਜਾਓ ਮੇਰੇ ਵੀਰੋ, ਕੋਈ ਫਰਕ ਨਹੀਂ ਪੈਣਾ। ਗਗਨ ਗੇੜਾ ਦੇ ਲੈ, ਮੈਨੂੰ ਹਰਮਨ ਬੁਲਟ ਨੇ ਆਖਿਆ ਸੀ ਭਾਜੀ ਗੇੜਾ ਜ਼ਰੂਰ ਦਵਾਉਣਾ ਹੈ। ਮੈਂ ਕਿਹਾ ਵੀਰੇ ਕੋਈ ਗੱਲ ਹੀ ਨਹੀਂ, ਆਪਾਂ ਤਾਂ ਇਹ ਕੰਮ ਹੀ ਇਹ ਹੈ ਜੇ ਪਲੇਅਰਾਂ ਦੇ ਨਾਲ ਖੜਨਾ ਸਾਡਾ ਫਰਜ਼ ਹੈ। ਮੇਰੇ ਵੀਰੋ ਕਰ ਰਹੇ ਨੇ ਸਾਡੇ ਭਰਾ ਤੇ ਸੋਨੂ ਜੰਪ ਵੱਲੋਂ ਵੀ 5000 ਰੁਪਈਆ ਆ ਗਿਆ। Thank you ਜੀ, thank you, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਕਰਿਓ ਵੱਧ ਤੋਂ ਵੱਧ ਮਾਨ ਸਨਮਾਨ ਕਰਿਓ, ਕਿਉਂਕਿ ਇੱਕ ਲੋੜਵੰਦ ਹੈ, ਕਿਸੇ ਦਾ ਦਿਲ ਨਹੀਂ ਕਰਦਾ ਵੀ ਆਪਾਂ ਕਿਸੇ ਦੇ ਅੱਗੇ ਹੱਥ ਫੈਲਾਈਏ, ਪਰ ਇਹ ਸਮਾਂ ਪਾਲ ਜੀ ਇਹੋ ਜਿਹਾ ਆ ਜਾਂਦਾ ਹੈ।
21,000 ਰੁਪਈਆ ਦਸ਼ਮੇਸ਼ ਸਪੋਰਟਸ ਕਲੱਬ ਬਾਗੜੀਆਂ ਵੱਲੋਂ ਇਸ ਮੁੰਡੇ ਦੇ ਇਲਾਜ ਦੇ ਲਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਸਾਰੇ ਸਪੋਰਟਸਰਾਂ ਵੱਲੋਂ।
ਇਹ ਕਾਲੇ ਦਾ ਧੰਨਵਾਦ ਹੈ ਕਿ ਦਿਲ ਦਰਿਆ ਸਮੁੰਦਰੋਂ ਡੂੰਘੇ ਕੌਣ ਦਿਲਾਂ ਦੀਆਂ ਜਾਣੇ। ਉਹ ਕਾਲਾ ਜਿਹੜਾ ਗਰੀਬ ਦੀ ਬਾਂਹ ਫੜਦਾ ਹੈ ਤੇ ਅੱਜ।